ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਉੱਤਰ ਪੱਛਮੀ ਹਿੰਦੁਸਤਾਨ ਦੀ ਯਾਤਰਾ ਕਰ ਰਹੇ ਸਨ। ਇਸ ਦੌਰਾਨ ਉਹ ਸੈਦਪੁਰ ਨਾਮਕ ਪਿੰਡ ਵਿੱਚ ਪਹੁੰਚੇ। ਉੱਥੇ ਭਾਈ ਲਾਲੋ ਨਾਮਕ ਇੱਕ ਗਰੀਬ ਪਰ ਇਮਾਨਦਾਰ ਸਿੱਖ ਰਹਿੰਦਾ ਸੀ। ਉਹ ਲੱਕੜੀ ਦਾ ਕਾਰੋਬਾਰ ਕਰਦਾ ਸੀ ਤੇ ਆਪਣੀ ਮਿਹਨਤ ਦੀ ਕਮਾਈ ਨਾਲ ਜੀਵਨ ਗੁਜ਼ਾਰਦਾ ਸੀ। ਭਾਈ ਲਾਲੋ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਘਰ ਆਉਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਉਸ ਦੀ ਨਿਮਰਤਾ ਅਤੇ ਪਿਆਰ ਦੇਖ ਕੇ ਉਸ ਦੇ ਘਰ ਠਹਿਰਨ ਦਾ ਫੈਸਲਾ ਕੀਤਾ। ਭਾਈ ਲਾਲੋ ਨੇ ਸਾਦਾ ਪਰ ਸੱਚੀ ਕਮਾਈ ਨਾਲ ਬਣਿਆ ਖਾਣਾ, ਦਾਲ ਰੋਟੀ ਪੇਸ਼ ਕੀਤੀ। ਗੁਰੂ ਜੀ ਨੇ ਉਹ ਖਾਣਾ ਬੜੀ ਪ੍ਰਸੰਨਤਾ ਨਾਲ ਸਵੀਕਾਰ ਕੀਤਾ। ਉਸ ਪਿੰਡ ਦਾ ਹਾਕਮ ਮਲਕ ਭਾਗੋ ਸੀ। ਉਹ ਧਨਵਾਨ ਸੀ, ਪਰ ਧਨ ਗਰੀਬਾਂ ਨੂੰ ਲੁੱਟ ਕੇ ਅਤੇ ਗਰੀਬਾਂ ਦੇ ਹੱਕ ਖੋਹ ਕੇ ਇਕੱਠਾ ਕਰਦਾ ਸੀ। ਜਦੋਂ ਉਸ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਆਏ ਹਨ, ਪਰ ਉਹਨਾਂ ਨੇ ਉਸਦੇ ਮਹਿਲ ਦੀ ਦਾਵਤ ਨਕਾਰ ਦਿੱਤੀ ਹੈ ਅਤੇ ਇੱਕ ਗਰੀਬ ਲੋਹਾਰ ਦੇ ਘਰ ਰਹਿ ਰਹੇ ਹਨ, ਉਹ ਗੁੱਸੇ ਨਾਲ ਭੜਕ ਉੱਠਿਆ। ਉਸਨੇ ਗੁਰੂ ਜੀ ਨੂੰ ਬੁਲਾਇਆ ਅਤੇ ਪ੍ਰਸ਼ਨ ਕੀਤਾ, ਤੁਸੀਂ ਮੇਰੇ ਮਹਿਲ ਦੀ ਦਾਵਤ ਕਿਉਂ ਨਹੀਂ ਸਵੀਕਾਰ ਕੀਤੀ? ਤੁਸੀਂ ਤਾਂ ਇੱਕ ਗਰੀਬ ਲੋਹਾਰ ਦੀ ਰੋਟੀ ਖਾ ਲਈ। ਤਦ ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਉਹ ਰੋਟੀ ਖਾਧੀ ਜੋ ਸੱਚੀ ਕਮਾਈ ਨਾਲ ਬਣੀ ਸੀ। ਤੇਰੀ ਰੋਟੀ ਬੇਈਮਾਨੀ ਅਤੇ ਲਹੂ ਨਾਲ ਭਰੀ ਹੈ। ਗੁਰੂ ਜੀ ਦਾ ਉੱਤਰ ਸੁਣ ਕੇ ਮਲਕ ਭਾਗੋ ਨੇ ਇਸ ਗੱਲ ਤੇ ਵਿਸ਼ਵਾਸ ਨਾ ਕੀਤਾ। ਤਦ ਗੁਰੂ ਜੀ ਨੇ ਕਿਹਾ, ਇੱਕ ਰੋਟੀ ਭਾਈ ਲਾਲੋ ਦੀ ਲਿਆਓ ਅਤੇ ਇੱਕ ਰੋਟੀ ਮਲਕ ਭਾਗੋ ਦੀ। ਗੁਰੂ ਜੀ ਨੇ ਦੋਵੇਂ ਰੋਟੀਆਂ ਹੱਥਾਂ ਵਿੱਚ ਫੜ ਲਈਆਂ ਅਤੇ ਉਹਨਾਂ ਦੋਹਾਂ ਰੋਟੀਆਂ ਨੂੰ ਨਿਚੋੜਿਆ। ਭਾਈ ਲਾਲੋ ਦੀ ਰੋਟੀ ਚੋਂ ਦੁੱਧ ਨਿਕਲਿਆ ਅਤੇ ਮਲਕ ਭਾਗੋ ਦੀ ਰੋਟੀ ਚੋਂ ਲਹੂ ਨਿਕਲਿਆ। ਸਾਰੇ ਦਰਬਾਰੀ ਅਤੇ ਲੋਕ ਹੈਰਾਨ ਰਹਿ ਗਏ। ਗੁਰੂ ਨਾਨਕ ਦੇਵ ਜੀ ਦੀ ਬਾਣੀ ਅਨੁਸਾਰ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰੂ ਜੀ ਆਖਦੇ ਹਨ ਕਿ ਪਰਾਇਆ ਹੱਕ ਖਾਣਾ ਜਾਂ ਕਿਸੇ ਦਾ ਹੱਕ ਮਾਰਨਾ ਇੱਕ ਗੋਹ ਅਤੇ ਸੂਰ ਖਾਣ ਦੇ ਬਰਾਬਰ ਹੈ, ਜੋ ਕਿ ਮਨੁੱਖਤਾ ਲਈ ਪਾਪ ਹੈ।